ਅੱਜ ਲੈ ਕੇ ਆਇਆ ਭਰਾ ਮੇਰੇ ਤੁਹਾਡੇ ਵਾਸਤੇ ਅਰਜਨ ਟਰੈਕਟਰ। ਕੀ ਆ ਫਿਰ, ਸ਼ੀਸ਼ੇ ਵਾਂਗੂ ਚਮਕਦਾ, ਪੰਦਰਾਂ ਮਾਡਲ ਆ, ਹਰਿਆਣਾ ਨੰਬਰ ਆ, ਚਾਰ ਲੱਖ ਬਾਈ ਦੀ ਡਿਮਾਂਡ ਆ। ਜੇ ਕਿਸੇ ਭਰਾ ਨੇ ਲੈਣਾ ਹੋਵੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਤੇ ਟਰੈਕਟਰ ਇੱਕ ਹੱਥ ਚੱਲਿਆ। ਪੁਰਾਣਾ ਟਰੈਕਟਰ ਇਹਦੇ ਵਿੱਚ ਕੱਟਿਆ ਨਹੀਂ ਜਾਣਾ, ਕਿਉਂਕਿ ਇਹ ਜ਼ਿਮੀਂਦਾਰਾ ਟਰੈਕਟਰ ਆ। ਬਾਈ ਨੇ ਨਵਾਂ ਕਢਾਇਆ ਸੀਗਾ। ਪੂਰਾ ਘੈਂਟ ਟਰੈਕਟਰ ਆ ਯਾਰ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਸਾਈਡ ਗੇਅਰ ਆ, ਪਚਾਨਵੇਂ ਪੈਸੇ ਟਾਇਰ ਆ, ਪੂਰਾ ਸਾਫ਼ ਟਰੈਕਟਰ, ਪੂਰਾ ਘੈਂਟ ਟਰੈਕਟਰ ਆ ਯਾਰ। ਜੇ ਕਿਸੇ ਭਰਾ ਨੇ ਲੈਣਾ ਹੋਵੇ, ਬਾਈ ਦਾ ਸਕਰੀਨ ਤੇ ਥੱਲੇ ਵਾਲਾ ਨੰਬਰ ਚੱਲੀ ਜਾਂਦਾ ਪਚਾਨਵੇਂ ਵਾਲਾ, ਤੇ ਬਾਈ ਨੂੰ ਫੋਨ ਲਾ ਲਿਓ। ਪੂਰਾ ਘੈਂਟ ਟਰੈਕਟਰ ਆ, ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਆ, ਚਾਰ ਲੱਖ ਡਿਮਾਂਡ ਆ, ਪੰਦਰਾਂ ਮਾਡਲ ਆ, ਹਰਿਆਣਾ ਨੰਬਰ ਆ। ਪੂਰਾ ਸੋਹਣਾ ਟਰੈਕਟਰ ਆ, ਸ਼ੀਸ਼ੇ ਵਾਂਗੂ ਚਮਕਦਾ, ਵਿੱਚ ਦੀ ਯਾਰ ਮੂੰਹ ਦੀਂਹਦਾ, ਗੱਲ ਛੱਡੋ, ਤਸੱਲੀ ਵਾਲਾ ਟਰੈਕਟਰ ਆ। ਬਾਈ ਕਹਿੰਦਾ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਤੇ ਬਾਈ ਕਹਿੰਦਾ ਮਜਬੂਰੀ ਸੀਗੀ ਤਾਂ ਕਰਕੇ ਵੇਚਣਾ ਪੈ ਗਿਆ, ਨਹੀਂ ਵੇਚਣਾ ਨਹੀਂ ਸੀਗਾ। ਪੂਰਾ ਸੋਹਣਾ ਟਰੈਕਟਰ ਆ ਭਰਾ ਮੇਰਿਓ, ਲੋਨ ਵੀ ਹੋ ਜਾਊਗਾ ਇਹ 'ਤੇ, ਪੰਦਰਾਂ ਮਾਡਲ ਆ ਤਾਂ ਕਰਕੇ ਲੋਨ ਹੋ ਜਾਊਗਾ, ਤੇ ਜਿਹੜਾ ਦਸ ਮਾਡਲ ਤੋਂ ਥੱਲੇ ਹੁੰਦੇ ਨੇ ਉਹਨਾਂ 'ਤੇ ਨਹੀਂ ਲੋਨ ਹੁੰਦਾ। ਤੇ ਪੂਰਾ ਸੋਹਣਾ ਟਰੈਕਟਰ ਆ, ਬਾਈ ਨੂੰ ਫੋਨ ਲਾ ਲਿਓ। ਘੈਂਟ ਗੱਲਬਾਤ ਆ ਯਾਰ, ਕਿਸੇ ਪਾਸੇ ਟਰੈਕਟਰ ਦੇ ਝਰੀਟ ਨਹੀਂ ਲੱਗੀ, ਸਾਰਾ ਟਰੈਕਟਰ ਓਰੀਜਨਲ ਆ। ਬਾਈ ਕਹਿੰਦਾ ਜੇ ਕੋਈ ਐਂ ਆਖਦੇ ਵੀ ਟਰੈਕਟਰ ਦੇ ਮੰਨ ਕੇ ਚੱਲੋ ਰੰਗ ਹੋਇਆ ਜਾਂ ਕਲਮ ਵੀ ਲੱਗੀ ਹੋਈ, ਤਾਂ ਵੀ ਕਹਿੰਦਾ ਮੈਂ ਦੇਣਦਾਰ ਆ ਯਾਰ। ਇੰਜਣ ਵੀ ਦੇਖ ਕੇ ਭਰਾ ਮੇਰੇ ਭੁੱਖ ਲਹਿੰਦੀ ਹੈ। ਟਰੈਕਟਰ ਦੇਖੋ ਤੁਸੀਂ, ਤੁਹਾਨੂੰ ਦਿਖਾਈ ਜਾਂਦਾ ਤੈਂ ਜਮਾ ਸਾਫ਼ ਟਰੈਕਟਰ ਪਿਆ, ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਈ ਜਾਂਦੇ ਆ। ਪੂਰਾ ਸੋਹਣਾ ਟਰੈਕਟਰ ਆ ਯਾਰ। ਜੇ ਕਿਸੇ ਭਰਾ ਨੇ ਲੈਣਾ ਹੋਵੇ, ਬਾਈ ਦਾ ਸਕਰੀਨ ਤੇ ਥੱਲੇ ਵਾਲਾ ਨੰਬਰ ਚੱਲੀ ਜਾਂਦਾ। ਤੇ ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਵੀਰ ਬਣ ਕੇ ਸ਼ੇਅਰ ਕਰ ਦਿਆ ਕਰੋ। ਤੇ ਪੂਰਾ ਸੋਹਣਾ ਟਰੈਕਟਰ ਆ ਯਾਰ, ਟਾਇਰਾਂ ਟੂਰਾਂ ਕੰਨੀਓਂ ਵੀ ਪੂਰਾ ਘੈਂਟ ਆ। ਪਾਵਰ।